ਸੋਲਿਊਸ਼ਨ ਦਾ ਮਾਮਲਾ ਸਾਹਮਣੇ ਕੀ ਇਹ ਮਾਮਲਾ ਤੇ ਕੀ ਹਾਂਜੀ ਇੱਕ ਅੱਜ ਸਾਨੂੰ ਇੰਟੀਮੇਸ਼ਨ ਮਿਲੀ ਸੀ ਜਿਹਦੇ ਵਿੱਚ ਔਰੋ ਮੇਰਾ ਸਕੂਲ ਪਟਿਆਲਾ ਐਸਐਸ ਨਗਰ ਪਟਿਆਲਾ ਦੇ ਵਿੱਚ ਇੱਕ 9 ਸਾਲ ਦੀ ਬੱਚੀ ਸਕੂਲ ਵਿੱਚ ਪੜ੍ਹਦੀ ਸੀ ਜਿਹਦੇ ਨਾਲ ਜਿਉਂਸਚਨ ਦਾ ਨਾਮ ਦਾ ਸਾਹਮਣੇ ਆਇਆ ਸੀਗਾ ਜੋ ਬੱਚੀ ਦੇ ਮਦਰ ਦੇ ਬਿਆਨ ਤੇ ਐਫਆਈਆਰ ਨੰਬਰ 130 ਰੈਲੇਵੈਂਟ ਸੈਕਸ਼ਨ ਆਫ ਆਕਸੋ ਤੇ ਬੀਐਨਐਸ ਸੈਕਟ ਲਗਾਏ ਗਏ ਨੇ ਤੇ ਇਹ ਦਰਜ ਕੀਤੀ ਜਾ ਰਹੀ ਹੈ ਜੀ ਇਹਦੇ ਵਿੱਚ ਜੋ ਇਹ ਅਲੀਗੇਸ਼ਨ ਲੱਗਿਆ ਜੀ ਇਹ ਪੀਟੀ ਟੀਚਰ ਨੇ ਉਸੇ ਸਕੂਲ ਦੇ ਵਿੱਚ ਤੇ ਜਿਨਾਮ ਤੇ ਬਾਈ ਨੇਮ ਇਹ ਅਪੇਰ ਦਰਜ ਕੀਤੀ ਜਾ ਰਹੀ ਸਰ ਇਹ ਕੀ ਪਤਾ ਲੱਗੇ ਜੀ ਕੀ ਬਿਆਨਾਂ ਦੇ ਵਿੱਚ ਆਇਆ ਪਹਿਲੇ ਬਿਆਨਾਂ ਵਿੱਚ ਕੀ ਹੁੰਦਾ ਸੀ ਕੀ ਨੇ ਕੌਣ ਕਰ ਰਿਹਾ ਸੀ ਜੋ ਇਹ ਬੱਚੀ ਦੇ ਦੱਸਣ ਮੁਤਾਬਕ ਗੱਲ ਸਾਹਮਣੇ ਆਈ ਸੀ ਜੀ ਕਿ ਇਹ ਪੀਟੀ ਟੀਚਰ ਸੀਗੇ ਜੋ ਉਹਨੂੰ ਮਲਟੀਪਲ ਟਾਈਮ ਉਹਨੂੰ ਵਾਸ਼ਿੰਗ ਦੇ ਵਿੱਚ ਲੈ ਕੇ ਗਏ ਨੇ ਤੇ ਉਹਦੇ ਨਾਲ ਉੱਥੇ ਗਲਤ ਕੰਮ ਹੋਇਆ ਸਰ ਨੈਕਸਟ ਕਰਨੀਏ ਜਿਹੜੇ ਇਹਦੇ ਵਿੱਚ ਅਕਿਊਜ਼ ਮੇਨ ਅਕਿਊਜ਼ ਨੇ ਜੀ ਉਹਨੂੰ ਐਪਰੀਹੈਂਡ ਕੀਤਾ ਗਿਆ ਜਿਹਨੂੰ ਬਾਅਦ ਵਿੱਚ ਕਿਸੇ ਅਰੈਸਟ ਕੀਤਾ ਜਾਊਗਾ ਤੇ ਕੱਲ ਨੂੰ ਸਵੇਰੇ ਮਾਨੇ ਕੋਰਟ ਵਿੱਚ ਪੇਸ਼ ਕੀਤਾ ਜਾਵੇ ਸਰ ਇਹ ਕਿੰਨੇ ਮਹੀਨਿਆਂ ਤੋਂ ਇਸ ਤਰੀਕੇ ਨਾਲ ਹੋ ਰਿਹਾ ਸੀ ਕਾਫੀ ਲੰਬੇ ਸਮੇਂ ਤੋਂ ਦੱਸ ਰਹੀ ਹੈ ਜੀ ਬੱਚੇ ਮੈਡੀਕਲ ਹੋ ਗਿਆ ਮੈਡੀਕਲ ਕਰਵਾਇਆ ਜਾ ਰਿਹਾ ਜੀ ਸਰ ਕਾਰਵਾਈ ਕਿਸ ਤਰੀਕੇ ਦੀ ਹੋ ਰਹੀ ਹੈ ਰੈਲੇਵੈਂਟ ਸੈਕਸ਼ਨ ਆਫ ਪੋਕਸੋ ਤੇ ਬੀਐਨਐਸ ਦੇ ਅਪੀਲ ਦਰਜ ਕੀਤੀ ਗਈ ਹੈ ਜੀ ਸਰ ਉਹ ਇੱਕ ਸਕੂਲ ਨੂੰ ਇਨਫਰਮੇਟ ਕਰ ਦਿੱਤਾ ਗਿਆ ਜੀ ਸਕੂਲ ਕੀ ਉਹਦਾ ਪੱਕੀ ਸਕੂਲ ਦਾ ਹੈ ਕਿ ਸਕੂਲ ਦਾ ਪੱਖ ਅਜੇ ਕੋਈ ਸਾਹਮਣੇ ਨਹੀਂ ਆਇਆ ਹੈ ਸਕੂਲ ਨੂੰ ਵਿੱਚ ਉਹਨੇ ਧਿਆਨ ਚ ਲਾ ਦਿੱਤਾ ਪਿਆ ਸਰ ਇਹ ਪਤਾ ਲੱਗਦਾ ਹੈ ਕਿ ਜੇਸੀ ਬੱਚੀ ਦੇ ਨਾਲ ਸੀਗਾ ਕਿ ਹੋਰ ਵੀ ਬੱਚੇ ਵਿਸ਼ੇਸ਼ਕਾ ਫਿਲਹਾਲ ਤੱਕ ਤਾਂ ਸਾਡੇ ਸਾਹਮਣੇ ਇਸੇ ਬੱਚੀ ਦਾ ਸਾਹਮਣੇ ਆਇਆ ਹੈ ਡੂਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ ਜੇ ਕੋਈ ਹੋਰ ਬੱਚੇ ਨੇ ਇਹ ਟੀਚਰ ਕਿੰਨੇ ਕਿੰਨੇ ਜਿਹੜਾ ਤੋਂ ਕੁਝ ਹੁੰਦੇ ਰਿਹਾ ਕਿੰਨੇ ਤੋਂ ਜੋ ਇਹ ਟੀਚਰ ਜੋ ਅਕਿਊਜ਼ਡ ਹੈ ਉਹ ਕਰੀਬ 20 ਸਾਲ ਤੋਂ ਇਸ ਸਕੂਲ ਦੇ ਵਿੱਚ ਪੜ੍ਹਾ ਰਿਹਾ ਹੈ ਕੀ ਏਜ ਹੈ ਏਜ ਕੀ ਉਹਨਾਂ ਦੇ ਅਰਾਊਂਡ 42 43 ਸਨ ਹੌਸ ਰੱਖਿਆ ਅਫਸਰ ਦਾ ਮੇਰੇ ਕੋਲ ਚਾਰਜ ਹੈ ਸਾਨੂੰ ਇਹ ਥ्रू ਪੁਲਿਸੇ ਮਾਮਲਾ ਨੋਟਿਸ ਦੇ ਵਿੱਚ ਆਇਆ ਕਿ ਕੋਈ ਬੱਚੀ ਹੈ 9 ਸਾਲਾਂ ਦੀ ਜਿਨੇ ਆਪਣੇ ਪੇਰੈਂਟਸ ਨੂੰ ਟ੍ਰੇਸ ਕਰਾਇਆ ਕਿ ਉਹਦੇ ਨਾਲ ਕੁਝ ਮਿਸ ਹੈਪਨਿੰਗ ਹੋਈ ਹੈ ਕੋਈ ਸੈਕਸ਼ਨਲ ਅਬਿਊਜ਼ ਜਿਹੜਾ ਟ੍ਰੇਸ ਹੋਇਆ ਸੋ ਫੈਮਿਲੀ ਨੂੰ ਅਸੀਂ ਅੱਜ ਬੁਲਾਇਆ ਹੋਇਆ ਸਾਡੇ ਆਫਿਸ ਦੇ ਵਿੱਚ ਸਰਵਫਰ ਕਮੇਟੀ ਬੈਠੀ ਹੈ ਬੱਚੀ ਦੀ ਕਾਉਂਸਲਿੰਗ ਹੋਏਗੀ ਸਰਵਫਰ ਕਮੇਟੀ ਅਗੇ ਬੱਚਾ ਪ੍ਰੋਡਿਊਸ ਕੀਤਾ ਜਾਏਗਾ ਹਾਲੇ ਤੱਕ ਜੋ ਬੱਚੇ ਦੇ ਪੈਰੈਂਟਸ ਨੇ ਸਾਨੂੰ ਦੱਸਿਆ ਹੈ ਕਿ ਬੱਚੇ ਦੇ ਪ੍ਰਾਈਵੇਟ ਪਾਰਟਸ ਤੇ ਕੁਝ ਤਰੀਕੇ ਦੀ ਡਿਸਕੰਫਰਟ ਬੱਚੇ ਨੂੰ ਫੀਲ ਹੋ ਰਿਹਾ ਸੀ ਜਿਸ ਦੇ ਕੰਟੈਕਸਟ ਚ ਮਦਰ ਨੇ ਬੱਚੇ ਨੂੰ ਪੁੱਛਿਆ ਤਾਂ ਬੱਚੇ ਨੇ ਦੱਸਿਆ ਕਿ ਉਹਦੇ ਕਿਸੇ ਸਕੂਲ ਦੇ ਜੋ ਕਿ ਪ੍ਰਾਈਵੇਟ ਸਕੂਲ ਹੈ ਟੀਚਰ ਨੇ ਮਤਲਬ ਸਪੋਰਟਸ ਟੀਚਰ ਨੇ ਉਹਦੇ ਨਾਲ ਕੁਝ ਗਲਤ ਹਰਕਤ ਕੀਤੀ ਹੈ ਸੋ ਉਹਦੀ ਜਿਹੜੀ ਪੁਸ਼ਟੀ ਹੈ ਆਬਵੀਅਸਲੀ ਮੈਡੀਕਲ ਦੇ ਵਿੱਚ ਹੋਏਗਾ ਐਫ ਆਈ ਆਰ ਬੱਚੇ ਦੀ ਜਿਹੜੀ ਹੈ ਲਾਂਚ ਹੋ ਰਹੀ ਹੈ ਸੋ ਤੋਂ ਬਾਅਦ ਦਾ ਮੈਡੀਕਲ ਕਰਵਾਇਆ ਜਾਏਗਾ ਉਸ ਤੋਂ ਬਾਅਦ ਜਿਹੜਾ ਹੈ ਕਿ ਜੋ ਵੀ ਅਗੀਆਂ ਫਦਰ ਪ੍ਰੋਸੀਜਰ ਹੈਸ ਪਰ ਐਕਟ ਫੋਲੋ ਕੀਤਾ ਜਾਏਗਾ ਤਾਂ ਕਿ ਲੇਰੇ ਬਾਰੇ ਕੋਈ ਦੇਖਾ ਕਰ ਲੈ ਜੀ ਉਸ ਤੋਂ ਬਾਅਦ ਜਿਹੜਾ ਹੈ খালি ਦੇਖੋ ਇਨਵੈਸਟੀਗੇਸ਼ਨ ਹੋ ਰਹੀ ਹੈ ਸਟਿਲ ਬੱਚੇ ਦੀ ਸਟੇਟਮੈਂਟ ਜਿਹੜੀ ਉਹ ਲਈਤੀ ਜਾ ਰਹੀ ਹੈ ਉਸ ਤੋਂ ਬਾਅਦ ਆਬਵੀਅਸਲੀ ਜਿਹੜਾ ਐਕਟ ਐਕਟ ਦੇ ਅਨੁਸਾਰ ਜੋ ਵੀ ਕਾਰਵਾਈ ਹੋਏਗੀ ਪੁਲਿਸ ਲੈ ਕੇ ਆਏਗੀ ਮੈਡੀਕਲ ਦੀ ਕਾਰਵਾਈ ਸ਼ੁਰੂ ਮੈਡੀਕਲ ਆਫਟਰ ਸਟੇਟਮੈਂਟ ਐਫਆਈਆਰ ਤੋਂ ਬਾਅਦ ਇਮੀਡੀਟਲੀ ਮੈਡੀਕਲ ਬੱਚੇ ਦਾ ਜਿਹੜਾ ਕਰਵਾਇਆ ਜਾਏਗਾ